ਤਾਂ ਕੱਲ ਨੂੰ ਹੈ ਜੀ 22 ਸਤੰਬਰ। ਕੱਲ ਨੂੰ GST ਦੀਆਂ, ਯਾਨੀ ਕਿ ਕਰ ਦੀਆਂ ਨਵੀਆਂ ਦਰਾਂ, ਨਵੀਆਂ ਸਲੈਬਾਂ ਲਾਗੂ ਹੋਣ ਜਾ ਰਹੀਆਂ ਨੇ। ਕੱਲ ਤੋਂ ਕੁਝ ਚੀਜ਼ਾਂ ਸਸਤੀਆਂ ਹੋ ਜਾਣਗੀਆਂ ਤੇ ਕੁਝ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ। ਮਹਿੰਗੀਆਂ ਕਿਹੜੀਆਂ ਚੀਜ਼ਾਂ ਹੋਣ ਜਾ ਰਹੀਆਂ ਨੇ, ਇਹ ਤੁਹਾਨੂੰ ਜਾਣਕਾਰੀ ਦੇਵਾਂਗੇ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਿਓ। ਤਾਂ ਕੱਲ ਤੋਂ GST ਦੀਆਂ ਜਿਹੜੀਆਂ 5%, 18% ਜਿਹੜੀਆਂ ਸਲੈਬਾਂ ਨੇ, ਉਹ ਰਹਿ ਜਾਣਗੀਆਂ। ਸੋ ਇਹਦੇ ਵਿੱਚ 40% ਤੱਕ ਜਿਹੜਾ GST ਹੈ, ਉਹ ਲਗਾਇਆ ਜਾਊ ਕੁਝ ਚੀਜ਼ਾਂ ਤੇ, ਜਿਹਦੇ ਵਿੱਚ ਲਗਜ਼ਰੀ ਕਾਰਾਂ ਆ ਗਈਆਂ, ਲਗਜ਼ਰੀ ਮੋਟਰਸਾਈਕਲ ਆ ਗਏ, ਇਸ ਤੋਂ ਬਾਅਦ ਹੋਰ ਉਤਪਾਦ ਆ ਗਏ ਜਿਹੜੇ ਨੁਕਸਾਨਦੇਹ ਦੇ ਵਿੱਚ ਵੀ ਆਉਂਦੇ ਨੇ, ਜਿਹੜੇ ਮਾੜੇ ਨੇ ਜਾਂ ਐਂ ਕਹਿ ਲਓ ਵੀ ਨਸ਼ੀਲੇ ਨੇ, ਤਾਂ ਉਹਨਾਂ ਤੇ 40% ਤੱਕ ਟੈਕਸ ਜਿਹੜਾ ਉਹ ਵੱਧ ਕੇ ਲੱਗੂਗਾ। ਤਾਂ ਹੁਣ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦੇ ਦਿੰਦੇ ਆ ਕਿਹੜੀ ਚੀਜ਼ ਤੇ ਟੈਕਸ ਜਿਹੜਾ ਵੱਧ ਕੇ ਲੱਗਣ ਜਾ ਰਿਹਾ ਹੈ। ਤਾਂ ਪਹਿਲਾਂ ਇਹਦੇ ਵਿੱਚ ਆ ਗਿਆ ਕੋਲਾ ਤੇ ਹੋਰ ਕਾਰਬੋਨੇਟਡ ਜਿਹੜੇ ਪਦਾਰਥ ਨੇ, ਇਹਨਾਂ ਤੇ ਜਿਹੜਾ ਟੈਕਸ ਹੈ ਉਹ 40% ਲੱਗੂਗਾ, ਪਹਿਲਾਂ ਸੀਗਾ 28%। ਫਿਰ ਆ ਗਏ ਖੰਡ ਵਾਲੇ ਜੂਸ ਅਤੇ ਐਨਰਜੀ ਡਰਿੰਕਸ, ਇਹਨਾਂ ਤੇ ਵੀ ਹੈ ਜਿਹੜਾ ਹੁਣ ਟੈਕਸ ਵੱਧ ਲੱਗੂਗਾ, ਇਹ ਮਹਿੰਗੇ ਹੋਣ ਜਾ ਰਹੀ ਹੈ ਕੱਲ ਤੋਂ। ਇਸ ਤੋਂ ਇਲਾਵਾ ਇਹਦੇ ਵਿੱਚ ਲੰਚ ਬਾਕਸ ਵੀ ਆ ਗਏ, ਜਿਹਦੇ ਵਿੱਚ ਆਪਾਂ ਰੋਟੀਆਂ ਜਿਹੜੀਆਂ ਲੈ ਕੇ ਜਾਂਦੇ ਆ। ਤਾਂ ਫਿਰ ਆ ਗਿਆ ਪਾਨ ਮਸਾਲਾ। ਤਾਂ ਪਹਿਲੇ ਇਹਦੇ ਵਿੱਚ ਜਿਹੜਾ 28% ਸੀਗਾ, ਹੁਣ ਵੱਧ ਕੇ 40% ਇਹ ਤੇ GST ਜਿਹੜਾ ਲੱਗੂਗਾ। ਤੰਬਾਕੂਆਂ 'ਚ ਆ ਗਿਆ ਇਹ, ਨਸ਼ੀਲੇ ਪਦਾਰਥਾਂ 'ਚ ਆ ਗਿਆ। ਫਿਰ ਸਾਰੇ ਸਵਾਦ ਵਾਲੇ ਅਤੇ ਮਿੱਠੇ ਪਾਣੀ ਵਾਲੇ ਐਰੀਟੇਡ ਸਮੇਤ ਇਹਨਾਂ ਤੇ ਵੀ 40% ਟੈਕਸ ਲੱਗੂ, ਇਹਨਾਂ ਦਾ ਰੇਟ ਵੀ ਜਿਹੜਾ ਵਧੂਗਾ। ਗੈਰ ਸ਼ਰਾਬ ਪੀਣ ਵਾਲੇ ਪਦਾਰਥ ਨੇ, ਇਹਨਾਂ ਤੇ ਵੀ 40%। ਪੌਦੇ ਆਧਾਰਿਤ ਦੁੱਧ ਪੀਣ ਵਾਲੇ ਪਦਾਰਥ ਨੇ ਜਿਹੜੇ, ਇਹਨਾਂ ਤੇ ਵੀ 40%। ਕਾਰਬੋਨੇਟਡ ਫਲ ਪੀਣ ਵਾਲੇ ਪਦਾਰਥ, ਇਹਨਾਂ ਤੇ ਵੀ 40%, ਪਹਿਲਾਂ ਇਹਨਾਂ ਤੇ 28% ਲੱਗਦਾ ਸੀ। ਫਿਰ ਆ ਗਏ ਕੈਫੀਨ ਵਾਲੇ ਪੀਣ ਵਾਲੇ ਜਿਹੜੇ ਪਦਾਰਥ ਹੁੰਦੇ ਆ, ਪਹਿਲਾਂ ਇਹਨਾਂ ਤੇ 28 ਸੀ, ਕੱਲ ਤੋਂ 40% ਟੈਕਸ ਹੋ ਜਾਊਗਾ। ਕੱਚਾ ਤੰਬਾਕੂ, ਤੰਬਾਕੂ ਰਹਿੰਦ ਖੂੰਹਦ, ਪੱਤਿਆਂ ਨੂੰ ਛੱਡ ਕੇ, ਪੱਤਿਆਂ ਵਾਲੇ ਤੰਬਾਕੂ ਤੇ ਨਹੀਂ ਲੱਗਦਾ, ਇਹਨਾਂ ਨੂੰ ਛੱਡ ਕੇ 40% GST ਕੱਲ ਤੋਂ ਲੱਗੂਗਾ, ਇਹਨਾਂ ਦੇ ਰੇਟ ਮਹਿੰਗੇ ਹੋਣਗੇ। ਫਿਰ ਆ ਗਿਆ ਸਿਗਾਰ, ਚੇਰੂਟ, ਸਿਗਾਰੇਲੋ, ਸਿਗਰਟ, ਇਹ ਸਾਰੇ ਨਸ਼ੀਲੇ ਪਦਾਰਥ ਨੇ, ਤਾਂ ਇਹਦੇ ਵਿੱਚ ਵੀ 28 ਤੋਂ ਵੱਧ ਕੇ 40% GST ਕੱਲ ਤੋਂ ਆ ਜਿਹੜਾ ਲੱਗਣਾ ਹੈ। ਇਸ ਤੋਂ ਇਲਾਵਾ ਹੋਰ ਤੰਬਾਕੂ ਜਾਂ ਤੰਬਾਕੂ ਤੋਂ ਕੋਈ ਪਦਾਰਥ ਬਣਦਾ ਹੈ ਜਿਹਦੇ ਵਿੱਚ ਤੰਬਾਕੂ ਐਡ ਹੁੰਦਾ ਹੈ, ਤਾਂ ਉਹਨਾਂ ਦੇ ਵਿੱਚ ਵੀ 40% GST ਹੈ ਜਿਹੜਾ ਉਹ ਲੱਗਣਾ ਹੈ। ਤਾਂ ਅੱਗੇ ਆ ਗਏ 5 ਤੋਂ 18% ਵਾਲੇ ਜਿਹੜੇ ਘਟਣਗੇ। ਕੋਲਾ, ਬ੍ਰਿਕੇਟ, ਕੋਲੇ ਤੋਂ ਬਣੇ ਠੋਸ ਬਾਲਣ, ਇਹ 5% ਤੇ 18% ਚ ਆ ਜਾਣਗੇ। ਸੋ ਪਹਿਲਾਂ ਕਿਤੇ ਨਾ ਕਿਤੇ 28% ਚ ਆਉਂਦੇ ਸੀ, ਇਹਨਾਂ ਦੇ ਰੇਟ ਘਟਣਗੇ। ਲਿਗਨਾਈਟ, ਇਹ ਵੀ 5 ਤੋਂ 18 ਚ ਆ ਗਿਆ। ਪੀਟ 5% ਤੇ 18%। ਮੈਂਥੋਲ ਡੈਰੀਵੇਟਿਵ, DTM, DMO, peppermint ਤੇਲ, ਸਪੀਅਰਮਿੰਟ ਤੇਲ, ਇਹ 12 ਤੋਂ 18%। ਪਹਿਲਾਂ 12% ਚ ਆਉਂਦਾ ਸੀ, ਇਹ 18 ਸਲੈਬ ਚ ਆ ਗਿਆ ਹੁਣ। ਇਸ ਤੋਂ ਇਲਾਵਾ ਮੋਟਰਸਾਈਕਲ ਜਿਹੜੇ 350 ਸੀਸੀ ਤੋਂ ਉੱਪਰ ਨੇ, ਇਹ ਮਹਿੰਗੇ ਹੋਣਗੇ, ਇਹ ਲਗਜ਼ਰੀ ਚ ਆ ਗਏ, ਇਹ ਆ ਗਏ 28% ਤੇ 40%।
ਇਸ ਤੋਂ ਇਲਾਵਾ SUV luxury ਕਾਰਾਂ, ਇਹ ਵੀ 28% ਤੋਂ 40%। ਲਗਜ਼ਰੀ ਮੋਟਰਸਾਈਕਲ ਤੇ ਕਾਰਾਂ ਨੇ ਜਿਹੜੀਆਂ 350 ਸੀਸੀ ਤੋਂ ਉੱਪਰ ਨੇ, ਇਹ ਮਹਿੰਗੀਆਂ ਹੋਣਗੀਆਂ, ਇਹਨਾਂ ਤੇ GST ਜਿਹੜਾ ਕੱਲ ਤੋਂ ਵੱਧ ਜਾਣਾ। ਇਸ ਤੋਂ ਘੱਟ ਵਾਲੇ ਸਸਤਾ ਹੋਣਗੇ, ਉਹ ਅਗਲੀ ਵੀਡੀਓ ਵਿੱਚ ਪਾਵਾਂਗੇ ਕਿਹੜੀ ਕੰਪਨੀ ਦੇ ਕਿਹੜੇ ਮੋਟਰਸਾਈਕਲਾਂ ਦਾ ਰੇਟ ਹੈ ਜਿਹੜਾ ਉਹ ਘਟਣ ਜਾ ਰਿਹਾ। ਇਸ ਤੋਂ ਬਾਅਦ ਆ ਗਿਆ ਰਿਵਾਲਵਰ ਅਤੇ ਪਿਸਟਲ, ਇਹਨਾਂ ਤੇ ਵੀ 28% ਤੋਂ 40% ਵਧੂਗਾ। ਹਵਾਈ ਜਹਾਜ਼, ਨਿੱਜੀ ਜੈਟ, ਵਪਾਰਕ ਜਹਾਜ਼, ਹੈਲੀਕਾਪਟਰ, ਇਹ ਵੀ 28% ਤੋਂ 40% ਤੱਕ ਵਗ ਗਏ। ਕਹਿਣ ਤੋਂ ਭਾਵ 40% ਲੱਗੂਗਾ, ਪਹਿਲਾਂ ਇਹ 28% ਚ ਆਉਂਦੇ ਸੀ, ਤਾਂ ਇਸ ਕਰਕੇ 28 40% ਕਿਹਾ। ਫਿਰ ਯਾਟ ਅਤੇ ਮਨੋਰੰਜਨ ਜਹਾਜ਼, ਇਹ 28% ਇਹਨਾਂ ਤੇ। ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ 22 ਸਤੰਬਰ ਤੋਂ ਯਾਨੀ ਕਿ ਕੱਲ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਨੇ।